ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਦੁਆਬੇ ਵਾਲਿਆਂ ਦੀ ਕੰਬਾਈਨ ਲੈ ਕੇ ਆਏ ਹਾਂ, ਗੁਰਬਾਜ ਕੰਬਾਈਨ ਦੀ। ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਕੰਬਾਈਨ ਵਗੈਰਾ ਖਰੀਦਣੀ ਹੁੰਦੀ ਆ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਕੰਬਾਈਨ ਬਾਰੇ। ਗੁਰਬਾਜ ਕੰਬਾਈਨ ਹੈ ਜੀ ਇਹ 652। ਮਾਡਲ ਦੀ ਗੱਲ ਕਰੀਏ, 2012 ਮਾਡਲ ਹੈ ਕੰਬਾਈਨ ਇਹ, ਪੰਜਾਬ ਨੰਬਰ ਹੈ, ਫਸਟ ਓਨਰ ਕੰਬਾਈਨ ਆ, ਨਗਦ ਕੈਸ਼ ਲਿਆਂਦੀ ਸੀ ਵੀਰ ਨੇ। ਸਾਰਾ ਕੰਮ ਬਿਲਕੁਲ ਓਕੇ ਹੈ ਕੰਬਾਈਨ ਦਾ ਜੀ। SMS system ਵਗੈਰਾ ਵੀਰ ਨਾਲ ਹੀ ਦੇਣਗੇ, ਦੋਨੋਂ ਸਟਿੱਪਣੀਆਂ ਨਾਲ ਨੇਗੀਆਂ ਜੀ, ਵੱਡੀ ਛੋਟੀ। ਤੇ ਟਾਇਰਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਲਗਭਗ 65-70 ਪੈਸੇ ਕੰਬਾਈਨ ਦੇ ਟਾਇਰਾਂ ਦੀ ਕੰਡੀਸ਼ਨ ਹੈ। ਬਾਕੀ ਬਹੁਤ ਹੀ ਸਾਫ਼ ਕੰਡੀਸ਼ਨ ਦੇ ਵਿੱਚ ਕੰਬਾਈਨ ਹੈ ਜੀ, ਕਿਤੇ ਕੋਈ ਵੈਲਡ ਟੁੱਚ ਵਗੈਰਾ ਨਹੀਂ ਲੱਗੇ ਹੋਏ, ਬਹੁਤ ਹੀ ਸਾਫ਼ ਕੰਬਾਈਨ ਹੈ ਤੇ ਚੱਲਣ ਵਗੈਰਾ 'ਚ ਵੀ ਬਹੁਤ ਵਧੀਆ। ਰੇਟ ਦੀ ਜੇ ਗੱਲ ਕਰੀਏ, 7.5 ਲੱਖ ਰੁਪਈਆ ਵੀਰ ਵੱਲੋਂ ਕੰਬਾਈਨ ਦਾ ਰੇਟ ਰੱਖਿਆ ਗਿਆ, ਮੌਕੇ ਤੇ ਘੱਟ ਹੋ ਜਾਊਗਾ ਜੀ, ਰੇਟ ਕੋਈ ਫਿਕਸ ਨਹੀਂ। ਇਹ ਚਿੱਟਾ ਟਰਬੋ ਇੰਜਣ ਹੈ ਜੀ ਤੇ ਪੇਟੀ ਬੰਦ ਇੰਜਣ ਹੈ। ਜਲੰਧਰ ਏਰੀਏ ਦੇ ਵਿੱਚ ਕੰਬਾਈਨ ਸੇਲ ਦੇ ਲਈ ਆ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ। ਜੇ ਕਿਸੇ ਭਰਾ ਨੇ ਕੰਬਾਈਨ ਖਰੀਦਣੀ ਹੋਵੇ, ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।